ਅਗਰ ਬਾਈ ਤੁਸੀਂ ਸੋਚ ਰਹੇ ਹੋ ਆਹ ਤਸਵੀਰ ਕਿਸੇ ਅਮਰੀਕਾ, ਕੈਨੇਡਾ ਦੇ ਬਰਫ਼ ਵਾਲੇ ਪਹਾੜਾਂ ਦੀ ਆ, ਤਾਂ ਬਾਈ ਤੁਸੀਂ ਗਲਤ ਹੋ। ਇਹ ਬਾਈ ਤਸਵੀਰ ਆਪਣੇ ਭਾਰਤ ਦੇ ਸੂਬਾ ਹਿਮਾਚਲ ਪ੍ਰਦੇਸ਼ ਦੀ ਹੈ, ਉਹ ਵੀ ਉਸ ਟਾਈਮ ਦੀ ਜਿਸ ਟਾਈਮ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਪੂਰੀ ਤਪਦੀ ਗਰਮੀ ਹੁੰਦੀ ਹੈ, ਪੰਜਾਹ ਡਿਗਰੀ ਸੈਲਸੀਅਸ ਦੀ ਗਰਮੀ ਹੁੰਦੀ ਹੈ। ਜੂਨ ਦੇ ਮਹੀਨੇ 'ਚ ਬੈਠਾ ਮੈਂ ਰਿਸਰਚ ਮਾਰ ਰਿਹਾ ਹੁੰਦਾ ਕਿ ਬਈ ਇਸ ਵਾਰ ਕਿਤੇ ਛੁੱਟੀਆਂ ਦੇ ਵਿੱਚ ਬਰਫ਼ਬਾਰੀ ਦੇਖਣ ਕਿਤੇ ਪਹਾੜਾਂ ਪਹੂੜਾਂ ਜਾਇਆ ਜਾਵੇ। ਜਦ ਥੋੜ੍ਹੀ ਮੋਟੀ ਰਿਸਰਚ ਕੀਤੀ, ਫਿਰ ਪਤਾ ਚੱਲਿਆ ਕਸੋਲ ਦੇ ਨੇੜੇ ਇੱਕ ਅੜਤਾਲੀ ਕਿਲੋਮੀਟਰ ਲੰਬਾ Sar Pass ਦਾ ਟਰੈਕ ਹੈ। ਫਿਰ ਬਸ ਕੀ ਬੈਗ ਬੂਗ ਪੈਕ ਕੀਤੇ ਤੇ ਇੱਧਰ ਨੂੰ ਹੋ ਗਏ ਸੀ। ਇੱਥੇ Sar Pass ਟੌਪ ਤੱਕ ਪਹੁੰਚਣ ਲਈ ਲਗਭਗ ਤਿੰਨ ਦਿਨ ਦਾ ਟਰੈਕ ਕਰਨਾ ਪਿਆ, ਜਿਸ ਦੇ ਵਿੱਚ ਇੱਕ ਦਿਨ ਦਾ ਸਨੋ ਸਟਾਰਮ ਮਿਲ ਗਿਆ ਸੀਗਾ, ਜਿਸ ਦੇ ਕਾਰਨ ਵੀ ਬਰਫ਼ਬਾਰੀ ਤੁਸੀਂ ਥੋੜ੍ਹੀ ਜ਼ਿਆਦਾ ਦੇਖ ਸਕਦੇ ਹੋ। ਤੇ ਉਸ ਰਾਤ ਤਾਂ ਐ ਮਾਹੌਲ ਹੋ ਗਿਆ ਸੀ, ਬਚਣ ਤੇ ਮਰਨ ਵਾਲੀ ਸਥਿਤੀ ਹੋ ਗਈ ਸੀ।
मेरे को कैप्चर कर ले भाई ऐसे आई। भाई भाई।
ਤੇ ਬਹੁਤ ਤੇਜ਼ ਤੂਫਾਨ ਸੀ ਬਰਫ਼ਬਾਰੀ ਦਾ, ਲਗਭਗ ਚਾਰ ਘੰਟੇ ਬਰਫ਼ਬਾਰੀ ਹੋਈ, ਸਾਡੇ ਕੈਂਪ ਕੁੰਪ ਪੂਰੇ ਢਹਿ ਗਏ ਸੀ। ਉਸ ਦਿਨ ਕੰਨਾਂ ਨੂੰ ਹੱਥ ਲੱਗ ਗਏ ਸੀ, ਪਤਾ ਨਹੀਂ ਅੱਜ ਬਚਾਂਗੇ, ਪਤਾ ਨਹੀਂ ਮਰਾਂਗੇ, ਪਤਾ ਨਹੀਂ ਕੀ ਬਣਨਾ। ਤੇ ਪਹਿਲਾ ਪਾਰਟ ਤੁਸੀਂ ਇਸ ਸੀਰੀਜ਼ ਦਾ ਪਿਛਲੀ ਵੀਡੀਓ 'ਚ ਦੇਖ ਲਿਆ ਹੋਣਾ, ਤੇ ਅੱਜ ਦੂਜਾ ਦਿਨ ਸ਼ੁਰੂਆਤ ਕਰਦੇ ਹਾਂ, ਦੂਜੇ ਦਿਨ ਦੇ ਵਿੱਚ ਕੀ ਕੁਝ ਹੋਇਆ ਤੇ ਕੱਲ੍ਹ ਨੂੰ ਤੀਜੇ ਦਿਨ ਐਵੇਂ ਅਲੱਗ-ਅਲੱਗ ਤੁਹਾਨੂੰ ਸੀਰੀਜ਼ ਮਿਲੀ ਜਾਣਗੀਆਂ। ਉਦੋਂ ਪਹਿਲਾਂ ਮੈਂ ਤੁਹਾਨੂੰ ਇੰਟਰੋਡਕਸ਼ਨ ਦੇ ਦਾਂ ਵੀਡੀਓ ਸ਼ੁਰੂਆਤ ਕਰਨ ਤੋਂ ਪਹਿਲਾਂ। ਮੇਰੇ ਚੈਨਲ ਦਾ ਨਾਮ ਹੈਗਾ ਜੀ musafir sarao ਤੇ ਮੈਂ doctor Kusham Sarao, M B B S doctor. ਚਲੋ ਜੀ, ਇਸ ਦੇ ਨਾਲ ਹੀ ਆਪਾਂ ਵੀਡੀਓ ਦੀ ਹੁਣ ਸ਼ੁਰੂਆਤ ਕਰਦੇ ਹਾਂ। ਲੋ ਵੀ ਸਫ਼ਰ ਸਟਾਰਟ ਕਰਤਾ ਕਿ min thach ਦੇ ਵੱਲ, ਲਾਈਨ ਬਣਾ ਕੇ ਅੱਗੇ ਖਿੱਚ ਲਿਆ ਕੰਮ। ਹੁਣ ਵੱਜ ਗਏ ਸਾਢੇ ਨੌ, ਲਗਭਗ ਅੰਦਾਜ਼ੇ ਹਿਸਾਬ ਨਾਲ ਸਾਢੇ ਪੰਜ ਵਜੇ ਤੱਕ min thach ਦੇ ਵਿੱਚ ਪਹੁੰਚਣਾ ਬਣਦਾ ਹੈ। ਬਾਕੀ ਦੇਖੋ ਲੇਟ ਫੇਟ ਜਾਂ ਛੇਤੀ ਕਿੰਨਾ ਕੁ ਟਾਈਮ ਲੱਗਦਾ, ਕਿੰਨੀ ਕੁ ਬ੍ਰੇਕ ਹੈ ਤੇ ਕਿੰਨੀ ਕੁ ਥਕਾਵਟ ਮਹਿਸੂਸ ਹੁੰਦੀ ਹੈ, ਉਸ ਹਿਸਾਬ ਨਾਲ ਪਹੁੰਚ ਹੀ ਜਾਵਾਂਗੇ। ਬਾਕੀ ਸ਼ਾਇਦ ਅੱਜ ਵਿਊ ਵੀ ਬੜੇ ਸੋਹਣੇ ਸੋਹਣੇ ਆਉਣ, ਦੇਖਦੇ ਹਾਂ ਕੀ ਸਿਸਟਮ ਬਣਦਾ। ਟਰੈਕ ਕਰਦੇ ਦੌਰਾਨ ਬੰਦਾ ਥੱਕ ਜਾਂਦਾ, ਫਿਰ ਥੋੜ੍ਹੇ ਥੋੜ੍ਹੇ ਡਿਸਟੈਂਸ ਬਾਅਦ ਚੱਲ ਇੱਕ ਰੈਸਟ ਬ੍ਰੇਕ ਜੀ ਲੈ ਲੈਂਦਾ। ਇੱਕ ਅੱਧੇ ਮਿੰਟ ਦੀ ਰੈਸਟ ਬ੍ਰੇਕ ਤੋਂ ਬਾਅਦ ਫਿਰ ਬੰਦਾ ਖਿੱਚ ਲੈਂਦਾ। ਆਹੀ ਚੱਲੀ ਜਾਂਦੀ ਹੁੰਦੀ ਹੈ ਟਰੈਕਿੰਗ। ਲਗਭਗ ਬਾਈ ਦੋ ਕਿਲੋਮੀਟਰ ਦਾ ਡਿਸਟੈਂਸ ਕਵਰ ਕਰ ਲਿਆ ਤੇ ਅੱਜ ਚਾਰ ਹਜ਼ਾਰ ਫੀਟ ਕਵਰ ਕਰਨਾ, ਮਤਲਬ ਕਿ ਤੇਰਾਂ ਸੌ ਮੀਟਰ ਹੋ ਗਏ। ਇੱਕ ਪੁਆਇੰਟ ਤਿੰਨ ਕਿਲੋਮੀਟਰ ਦੀ ਹਾਈਟ ਗੇਨ ਐਲੀਵੇਸ਼ਨ ਕਰ ਲੈਣੀ ਆ। ਬਾਕੀ ਸਾਰੇ ਥੱਕੇ ਥਕਾਏ ਬੈਠੇ ਨੇ, ਥੋੜੇ ਟਾਈਮ ਬਾਅਦ ਬੰਦਾ ਥੋੜੀ ਰੈਸਟ ਲੈ ਲੈਂਦਾ। ਇਹ ਇਹ ਬੰਦਾ ਹਿੰਦੀ ਦਾ ਇੱਕ ਵਲੌਗਰ ਹੈਗਾ ਫੇਮਸ, ਰਜਤ ਦਲਾਲ। ਅਗਰ ਤੁਸੀਂ ਦੇਖਿਆ, ਤੁਹਾਨੂੰ ਥੋੜੀ ਥੋੜੀ ਪਰਸਨੈਲਿਟੀ ਉਹਦੇ ਵਰਗੀ ਲੱਗਦੀ ਹੈ ਕਿ ਨਹੀਂ ਲੱਗਦੀ, ਕਮੈਂਟ 'ਚ ਜ਼ਰੂਰ ਦੱਸਿਓ।
और एक बात दस रहा हूँ, जिनने कमेंट नहीं करा है ना उन्हें मैं ब्लॉक कर देना है।
नहीं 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 नहीं, म, मसला कर लेना उसके साथ, रजत दलाल वाला।
मैं दंगे कर लेने।
ਹੁਣ ਦੋ ਢਾਈ ਕਿਲੋਮੀਟਰ ਚੱਲਣ ਤੋਂ ਬਾਅਦ ਕਾਫੀ ਸਟੀਪ ਰਸਤਾ ਆ ਗਿਆ। ਮੇਰੇ ਹਿਸਾਬ ਨਾਲ ਸੱਠ ਤੋਂ ਸੱਤਰ ਡਿਗਰੀ ਦੀ ਇੰਕਲਾਈਨ ਤਾਂ ਹੋਣੀ ਵਿੱਚ ਵਿੱਚ ਜਗ੍ਹਾ ਤੇ। ਜਦੋਂ ਇੰਕਲਾਈਨ ਹੋ ਜਾਂਦੀ ਹੈ ਉਦੋਂ ਚੜ੍ਹਾਈ ਚੜ੍ਹਨੀ ਬਹੁਤ ਔਖੀ ਹੋ ਜਾਂਦੀ ਹੈ, ਬਹੁਤ ਜ਼ਿਆਦਾ ਸਾਹ ਚੜ੍ਹਦਾ ਉਦੋਂ। ਤੁਸੀਂ ਮੇਰੀ ਸ਼ਕਲ ਤੇ ਦੇਖ ਹੀ ਸਕਦੇ ਹੋ ਸਾਹ ਤੇ ਥਕਾਵਟ ਦੇ ਨਿਸ਼ਾਨ। ਇਹ ਬੰਦਾ ਫੁੱਲ ਐਨਰਜੀ 'ਚ ਜਾਂਦਾ।
ਕਿਤੇ ਕਿਤੇ ਪਹਾੜਾਂ ਦੇ ਵਿੱਚ ਰਸਤੇ ਬਹੁਤ ਜ਼ਿਆਦਾ ਨੈਰੋ ਹੋ ਜਾਂਦੇ ਨੇ ਤੇ ਕੁਦਰਤੀ ਕਦੋਂ ਦੋ ਗਰੁੱਪ ਆ ਜਾਣ ਫਿਰ ਪੂਰਾ ਜਾਮ ਵਾਲੀ ਸਥਿਤੀ ਹੋ ਜਾਂਦੀ ਹੈ, ਕਿਉਂਕਿ ਗਰੁੱਪ ਵੀ ਇਕੱਠੇ ਇਕੱਠੇ ਤੁਰਦੇ ਨੇ। ਤੀਹ ਤੀਹ ਪੈਂਤੀ ਪੈਂਤੀ ਬੰਦੇ ਦਾ ਗਰੁੱਪ ਤੁਰਦਾ ਹੈ, ਤੀਹ ਤੀਹ ਪੈਂਤੀ ਬੰਦਾ ਇੱਕ ਸਾਈਡ ਤੋਂ ਆ ਰਿਹਾ, ਤੀਹ ਪੈਂਤੀ ਬੰਦਾ ਦੂਜੀ ਸਾਈਡ ਤੋਂ ਆ ਰਿਹਾ। ਕਾਫੀ ਮੁਸ਼ਕਿਲ ਸਥਿਤੀ ਆ ਜਾਂਦੀ ਹੈ, ਫਿਰ ਬੰਦੇ ਨੂੰ ਇੱਕ ਨੂੰ ਵੇਟ ਕਰਨੀ ਪੈਂਦੀ ਹੈ ਕਿਵੇਂ ਟ੍ਰੇਨ ਇੱਕ ਦੂਜੀ ਟ੍ਰੇਨ ਨੂੰ ਪਾਸ ਦਿੰਦੀ ਹੈ। ਇਹ ਵਾਲਾ ਪੂਰਾ ਸਥਿਤੀ ਹੋ ਜਾਂਦੀ ਹੈ। ਆ ਸਾਹਮਣੇ ਕਿਹੜਾ ਮੁੰਡਾ ਦਿਖ ਰਿਹਾ, ਨੀਲ, ਮੱਧ ਪ੍ਰਦੇਸ਼ ਦਾ ਫੁੱਲ ਫਨੀ ਮੁੰਡਾ ਹੈ। ਉਹਦੀ ਇੱਕ ਨਾ ਇੱਕ ਵੀਡੀਓ ਬਣਾਉਣੀ ਹੁੰਦੀ ਹੈ। ਬਾਈ ਵੀ ਮੇਰੇ ਇੱਕ ਵਧੀਆ ਵਧੀਆ ਵੀਡੀਓ ਬਣਾ ਰਿਹਾ। ਲੈ ਬਾਈ ਖਿੱਚੇ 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 ਕੰਮ,
ਲਾਈਕ ਸ਼ੇਅਰ ਸਬਸਕ੍ਰਾਈਬ ਕਮੈਂਟ जरूर करना भाई लोग।
ਖਿੱਚੋ ਖਿੱਚੋ ਖਿੱਚੋ, ਲੈ ਚੱਕੋ। ਚਲੋ ਫਿਰ ਚੱਲੀਏ, ਕਰੀਏ ਫਤਿਹ।
रुकना नहीं है,
ਹੁਣ ਬੱਜੇ ਹਾਏ ਸਾਢੇ ਗਿਆਰਾਂ ਹੀ ਨੇ, ਕਿਵੇਂ ਸਾਢੇ ਕੁ ਨੌ ਕੁ ਤੁਰੇ ਸੀ, ਦੋ ਘੰਟਿਆਂ 'ਚ ਵਧੀਆ ਕਵਰ ਕਰ ਗਏ ਹਨਾ।
साथ नहीं छोड़ना, नहीं हाथ नहीं छोड़ना, साथ नहीं छोड़ना।
ਹਾਂ ਹਾਂ ਹੈ ਨੀਲ ਬਾਈ, ਮੈਂ ਕਹਿ ਰਿਹਾ ਦੋ ਘੰਟਿਆਂ 'ਚ ਆਪਾਂ ਡਿਸਟੈਂਸ ਤਾਂ ਵਧੀਆ ਕਵਰ ਕਰ ਗਏ।
चल भाई जल्दी जल्दी चल। हाँ भाई, हाँ भाई,
ਦੋ ਘੰਟੇ ਹੋਏ ਨੇ ਕਿ ਮੈਂ ਖਾਸਾ ਕਵਰ ਕਰ ਗਏ।
इस हिसाब से अपन को लगता है भाई अपन पाँच से छह बजे तक पहुंच जाएंगे।
ਹਾਂ ਠੀਕ ਹੈ ਫਿਰ ਤਾਂ।
रुकते हैं बस। हाँ,
ਆਪਕੀ ਵੀਡੀਓ ਬਣ ਰਹੀ ਹੈ।
स्माइल।
ਚਲੋ ਚਲੋ ਚਲੋ, ਨੈਚੁਰਲ ਚਲੋ।
बैठ जाओ थोड़े।
ਕਿਹੜਾ ਵੈਲੀ ਆਫ ਫਲਾਵਰ ਵਾਲਾ ਟਰੈਕ ਹੈ ਉੱਤਰਾਖੰਡ ਵਾਲਾ ਹੇਮਕੁੰਟ ਸਾਹਿਬ ਦੇ ਨਾਲ, ਉਹ ਵੀ ਕੁਝ ਇਸ ਤਰੀਕੇ ਦਾ ਹੀ ਹੈ।
फ्लावर्स ही फ्लावर्स है भाई वहाँ,
ਫਲਾਵਰ ਹੀ ਫਲਾਵਰ ਨੇ, ਬਸ ਇੱਕ ਥੋੜਾ ਡਿਫਰੈਂਸ ਇੱਥੇ ਘਾਹ ਘੱਟ ਹੈ, ਉੱਥੇ ਘਾਹ ਕਾਫੀ ਜ਼ਿਆਦਾ ਹੈ ਤੇ ਜਿਹੜੇ ਦਰਖਤ ਦਰੁਖਤ ਨੇ ਉਹ ਤਾਂ ਬਿਲਕੁਲ ਸੇਮ ਹੀ ਨੇ।
जैसे दिखाना है खाली खाली, जैसे खाली खाली है ना, पूरे फ्लावर्स ही फ्लावर्स है वहाँ पे भाई।
ਹਾਂ, ਅਗਰ ਤੁਹਾਡਾ ਕਦੇ ਹੇਮਕੁੰਟ ਸਾਹਿਬ ਜਾਣ ਦਾ ਵਿਚਾਰ ਬਣਦਾ ਹੈ, ਹੇਮਕੁੰਟ ਸਾਹਿਬ ਤੋਂ ਸਿਰਫ ਚਾਰ ਕਿਲੋਮੀਟਰ ਦੂਰ ਹੀ ਹੈ। ਵੈਲੀ ਆਫ ਫਲਾਵਰ the trek ਵੀ ਜ਼ਰੂਰ ਕਰਕੇ ਆਇਓ। ਬਸ ਹੁਣ ਸਾਰੇ ਇੱਕ ਲੰਚ ਬ੍ਰੇਕ ਲਈ ਰੁਕੇ ਹਾਂ ਰਸਤੇ ਦੇ ਵਿੱਚ। ਇਹਨਾਂ ਨੇ ਪਰੌਂਠੇ ਵਗੈਰਾ ਵਧੀਆ ਪੈਕ ਕਰਤੇ ਸੀ, ਨਾਲ ਮਾਜ਼ਾ ਤੇ ਬਿਸਕਿਟ ਵਗੈਰਾ ਵੀ ਦੇਤੇ ਸੀਗੇ। ਹੁਣ ਬੈਠੇ ਆਰਾਮ ਨਾਲ picnic as a picnic spot enjoy ਕਰ ਰਹੇ ਹਾਂ। ਹਾਂਜੀ ਮਨੀਸ਼ਾ ਜੀ, ਕੈਸੇ ਹੋ? ਬੈਠੇ ਕਈ ਬੰਦਿਆਂ ਦਾ ਟਿਫਨ ਟੂਫਨ ਲੈਂਦਾ ਸੀ, ਉਹ ਟਿਫਨ ਦੇ ਵਿੱਚ ਪੈਕ ਕਰਾ ਲਿਆ। ਤਾਂ ਕਿਹੜਾ ਹੁੰਦਾ ਪੇਪਰ ਰੋਲ ਜਿਹਾ ਹੁੰਦਾ ਐਲੂਮੀਨੀਅਮ ਵਾਲਾ, ਉਹਦੇ ਵਿੱਚ ਹੀ ਪਾ ਲਏ ਸੀ। ਬਸ ਹੁਣ ਖਾਂਦੇ ਆ। ਐਵੇਂ ਹੁੰਦਾ ਕਿ ਬੰਦਾ ਥੋੜੇ ਟਾਈਮ ਦੇ ਜ਼ਿਆਦਾ ਰੈਸਟ ਕਰ ਲੇ, ਬੋਡੀ ਥੋੜੀ ਠੰਡੀ ਹੋ ਜਾਂਦੀ ਹੈ। ਜਦ ਬੋਡੀ ਠੰਡੀ ਹੋ ਜਾਏ ਨਾ, ਫਿਰ ਉਸ ਤੋਂ ਬਾਅਦ ਬੰਦਾ ਟਰੈਕ ਦੁਬਾਰਾ ਕਰਦਾ, ਥੋੜੀ ਡਿਫਿਕਲਟੀ ਹੁੰਦੀ ਹੈ ਟਰੈਕ ਕਰਨ ਦੇ ਵਿੱਚ। ਯਾ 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 ਯਾ।
या या या
भाई पर टेम्परेचर भी लो हो गया है,
ਹਾਂ, ਸ਼ਾਮ ਹੋਣ ਦੇ ਕਾਰਨ ਟੈਂਪਰੇਚਰ ਵੀ ਥੋੜਾ ਥੋੜਾ ਲੋ ਹੋਈ ਜਾਂਦਾ, ਹਾਈਟ ਵੀ ਅਸੀਂ ਗੇਨ ਕਰੀ ਜਾ ਰਹੇ ਹਾਂ।
शाम भी नहीं हुई अभी, एक पंद्रह हो रहा है और टेम्परेचर लो लग रहा है मेरे को बहुत।
ਕਿੰਨਾ ਟਾਈਮ ਹੋਇਆ? ਇੱਕ ਪੰਦਰਾਂ। ਬਾਕੀ ਐਂ ਬੋਡੀ ਬਾਹਲੀ ਕੂਲ ਹੋ ਗਈ ਥੋੜੇ ਟਾਈਮ ਤੱਕ।
बादल भी लग रहे हैं ना, बारिश हो सकती है,
हमारे ग्रुप का एक बंदा है, वो वापस जा रहा है,
ਵਾਪਸ ਕੌਣ ਜਾ ਰਿਹਾ?
ऑक्सीजन लेवल का दिक्कत हो रहा है।
उसको ऑक्सीजन का प्रॉब्लम हो रहा है।
ਕੌਣ?
मुंबई का है
मुंबई से जो है वो जो बैठा है
ਅੱਛਾ, ਕੌਣ ਲੈ ਕੇ ਜਾ ਰਿਹਾ ਉਸਕੋ?
अभी तो, शायद यहाँ तक ऊपर जाए, साथ में जाएगा, फिर कल वापस ट्रैक करेगा नीचे के लिए वो।
तक नहीं जाएगा शायद।
ਯਾਰ
यार एक बात बताऊं, दिखाना दूसरा वाला पैर दिखाना, ऐसे बांध देना।
सेफ्टी गार्ड लेके चले।
ਕੈਸੇ? ਲੋ ਬਈ, ਫੁੱਲ ਜ਼ੋਰ ਤੇ ਬਾਰਿਸ਼ ਆਣੀ ਸਟਾਰਟ ਹੋ ਗਈ ਤੇ ਸਭ ਨੇ ਰੇਨਕੋਟ ਪਾ ਲਏ। ਕਾਫੀ ਤੇਜ਼ ਹੋ ਗਈ ਬਾਰਿਸ਼ ਹੁਣ ਤਾਂ। ਪਹਿਲਾਂ ਤਾਂ ਐਂ ਲੱਗ ਰਿਹਾ ਸੀਗਾ ਕਿ ਨਾਰਮਲ ਥੋੜੀ ਥੋੜੀ ਹੋ ਰਹੀ ਆ, ਸਰ ਜੂਗਾ ਕੰਮ, ਪਰ ਹੁਣ ਸਰਨਾ ਨਹੀਂ, ਰੇਨਕੋਟ ਪਾਣਾ ਹੀ ਪਊਗਾ। ਸਾਰੇ ਬੰਦੇ ਯਾਰ ਪੈਂਗੁਇਨ ਜੇ ਬਣ ਗਏ ਪੂਰੇ। ਇੱਧਰ ਮੈਂ ਵੀ, ਆ ਦੇਖੋ ਕੀ ਹਾਲਾਤ ਨੇ, ਪੂਰਾ ਪੈਂਗੁਇਨ ਜੇ ਹੀ ਬਣਾਤਾ। ਉੱਤੋਂ ਟੋਪੀ ਲੈ ਲਈਏ ਜੇ ਫਿਰ ਤਾਂ ਜਮਾ ਪੈਂਗੁਇਨ ਲੱਗੂਗਾ। ਪਾ ਲੈ ਬਾਈ ਯਾਰ, ਛੇਤੀ ਪਾਓ।
ਛੇਤੀ ਬ్రో, ਛੇਤੀ ਛੇਤੀ। पहनते क्या था इसको? ये है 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 जुगाड़ है।
ਬਸ ਉੱਤੋਂ ਦੀ ਪਾ ਲਓ, ਆਹ ਮੋਗਾ ਦਿੱਤਾ ਹੋਇਆ ਸਿਰ ਵਾਸਤੇ। ਹਾਂ, ਕਲਿੱਪ ਵੀ ਹੋਣੀ ਇਹਦੇ ਤਾਂ।
वैष्णव, ये वॉइस बैग आ जाऊंगा।
ਬੈਗ ਬੈਗ ਆ ਜਾਊਗਾ ਕਵਰ ਤੁਹਾਡਾ? ਬੈਗ ਬਸ ਠੀਕ ਹੈ, ਆ ਜਾਊਗਾ, ਸਹੀ ਹੈ।
इधर आना।
ਇਥੋਂ ਕਲਿੱਪ ਟਾਈ ਕਰ ਲਓ, ਮੈਂ ਕਰ ਦੇਣਾ ਟਾਈ।
आ गया।
ਮੈਂ ਕਰ ਦੇਣਾ ਮੈਂ। ਹੱਥ ਤਾਂ ਕੱਢ ਲਓ ਇਧਰੋਂ, ਹੱਥ ਕੱਢਣੇ ਨਹੀਂ, ਇੱਥੋਂ ਨਿਕਲ ਜਾਣਗੇ ਹੱਥ ਵੈਸੇ। ਕਰਨੇ ਨੇ? ਹਾਂ, ਬਸ ਥੱਲੜਾ ਬੰਦ ਕਰ ਦੇਣਾ ਮੈਂ। ਸਹੀ ਆ ਗਿਆ, ਹੋ ਗਿਆ, ਹੋ ਗਿਆ।
एक मिनट आ रहा हो गया हो गया। ये बैग पे लगाना भाई, ये कैप खोल ले।
ਬਈ ਅੱਜ ਦੀ ਫਾਈਨਲੀ ਕੈਂਪ ਸਾਈਟ ਤੇ ਪਹੁੰਚ ਗਏ। ਉਮੀਦ ਤਾਂ ਸੀ ਕਿ ਸਾਢੇ ਪੰਜ ਤੱਕ ਪਹੁੰਚਿਆ ਜਾਵੇ, ਦੋ ਘੰਟੇ ਐਡਵਾਂਸ 'ਚ ਹੀ ਪਹੁੰਚ ਗਏ। ਸਾਢੇ ਤਿੰਨ ਵਜੇ ਨੇ ਹਜੇ ਉਰੇ ਪਹੁੰਚ ਗਏ। ਅੱਠ ਕਿਲੋਮੀਟਰ ਦਾ ਟਰੈਕ ਕਰਕੇ ਮਾਰਿਆ ਤੇ ਤੇਰਾਂ ਸੌ ਮੀਟਰ ਦੀ ਐਲੀਵੇਸ਼ਨ ਵੀ ਅੱਜ ਕੀਤੀ ਹੈ। ਹੈਲੋ ਹੈਲੋ ਭਈਆ, ਐਲੀਵੇਸ਼ਨ ਕੀਤੀ ਹੈ। ਤੇ ਕਾਫੀ ਇੱਥੇ ਟਰੈਕਿੰਗ ਕੰਪਨੀਆਂ, ਚਾਰ ਪੰਜ ਟਰੈਕਿੰਗ ਕੰਪਨੀਆਂ ਨੇ, ਉਹਨਾਂ ਨੇ ਆਪਦੇ ਆਪਦੇ ਲਾਏ ਹੋਏ ਨੇ ਟਰੈਕ। ਤੇ ਉਰੇ ਵਧੀਆ ਮਾਹੌਲ ਹੈਗਾ, ਕੈਂਪਿੰਗ ਸਾਈਟ ਤਾਂ ਬਹੁਤ ਸੋਹਣੀ ਹੈ। ਕਹਿੰਦੇ ਉਰੇ ਕ੍ਰਿਕਟ ਕ੍ਰਿਕਟ ਦਾ ਵੀ ਅਰੇਂਜਮੈਂਟ ਹੈਗਾ ਕਿ ਸ਼ਾਮ ਨੂੰ ਅਗਰ ਤੁਸੀਂ ਕ੍ਰਿਕਟ ਖੇਡਣੀ ਹੈ ਤਾਂ ਖੇਡ ਸਕਦੇ ਹੋ। ਬਾਕੀ ਇੱਧਰ ਬੈਠਣ ਬੁੱਠਣ ਨੂੰ, ਪਿਕਨਿਕ ਮਨਾਉਣ ਨੂੰ ਬਹੁਤ ਸੋਹਣੀ ਪਲੇਸ ਹੈ। ਬਾਕੀ ਹੁਣ ਰਾਤ ਨੂੰ ਅੰਧੇਰੇ ਤੱਕ ਵਿਹਲੇ ਆ, ਅਸੀਂ ਫੰਕਸ਼ਨ ਕਰਦੇ ਆ ਸਾਰੇ ਸਤਾਰਾਂ ਅਠਾਰਾਂ ਬੰਦੇ ਨੇ, ਗੇਮਾਂ ਗੂਮਾਂ ਖੇਡਦੇ ਆ ਕੋਈ ਨਾ ਕੋਈ, ਨਾਲੇ ਤੁਹਾਨੂੰ ਰੂਬਰੂ ਕਰਾਉਣੇ ਗੇਮਾਂ ਦੇ। ਇੱਕ ਚੀਜ਼ ਕੰਪਨੀ ਟਰੈਕਿੰਗ ਤੇ ਮੈਨੂੰ ਬਹੁਤ ਵਧੀਆ ਲੱਗੀ ਕਿ ਟਰੈਕ ਖਤਮ ਹੋਣ ਤੋਂ ਬਾਅਦ ਹਰ ਰੋਜ਼ ਸਟ੍ਰੈਚਿੰਗ ਕਰਦੇ ਨੇ, ਕਿਹਦੇ ਕਾਰਨ ਬੋਡੀ ਪੂਰੀ ਰਿਲੈਕਸ ਹੋ ਜਾਂਦੀ ਹੈ, ਨੈਕਸਟ ਡੇ ਥਕਾਵਟ ਕਾਫੀ ਜ਼ਿਆਦਾ ਘਟ ਜਾਂਦੀ ਹੈ। ਇਹ ਚੀਜ਼ ਕਾਫੀ ਵਧੀਆ। ਅੱਜ ਸਾਡੇ ਟਰੈਕ ਦੇ ਕਾਫੀ ਵਧੀਆ ਜਿਮ ਬੋਏ ਨੇ, ਰਜਤ ਬਾਈ ਕਹਿੰਦੇ ਨੇ, ਉਹ ਅਕਸ਼ੇ ਬਾਈ ਨੇ, ਇਹ ਕਰਵਾ ਰਹੇ ਨੇ। ਕੈਂਪ ਵਾਲਿਆਂ ਨੇ ਈਵਨਿੰਗ ਸਨੈਕ ਦੇ ਵਿੱਚ ਬ੍ਰੈਡ ਪਕੌੜੇ ਦੇ ਚਾਹ ਨਾਲ ਅਰੇਂਜਮੈਂਟ ਕੀਤਾ। ਬਸ ਹੁਣ ਖਾਂਦੇ ਆ ਇਹ, ਤੇ ਬਾਕੀ ਡਿਨਰ 'ਚ ਦੇਖੋ ਕੀ ਬਣਦਾ। ਵਧੀਆ ਯਾਰ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕੁਛ ਨਾ ਕੁਛ ਖਾਣ ਨੂੰ ਮਿਲ ਜਾਂਦਾ, ਇੱਕ ਤਰੀਕੇ ਨਾਲ ਲਗਜ਼ਰੀ ਹੋ ਜਾਂਦਾ ਜਦੋਂ ਬੰਦਾ ਕੰਪਨੀ ਨਾਲ ਕਰ ਰਿਹਾ।
ਪੂਰੇ ਉਰੇ ਕ੍ਰਿਕਟ ਦਾ ਮਾਹੌਲ ਭਖਾਇਆ ਹੋਇਆ। ਸਾ- ਇੱਕ ਪਾਸੇ ਸਾਡੇ ਵਾਲੀ ਟੀਮ ਹੋ ਗਈ, ਇੱਕ ਪਾਸੇ ਦੂਜੀ ਕੋਈ ਟਰੈਕਿੰਗ ਟੀਮ ਆਈ ਸੀ, ਉਹਨਾਂ ਨਾਲ ਮੈਚ ਲਾ ਲਿਆ ਕ੍ਰਿਕਟ ਦਾ। ਹੁਣ ਫੁੱਲ ਮਾਹੌਲ ਤੇ ਚੱਲ ਰਿਹਾ। ਚੱਲ ਮੈਨੂੰ ਤਾਂ ਕੋਈ ਖਾਸ ਕ੍ਰਿਕਟ ਆਉਂਦੀ ਨਹੀਂ, ਥੋੜੀ ਮੋਟੀ ਆਉਂਦੀ ਆ। ਚੱਲ ਹੁਣ ਦੇਖਦੇ ਆ, ਖੇਡਾਂ ਖੁੱਡਾਂਗੇ। ਇੱਧਰ ਆ ਸਾਡੀ ਟੀਮ ਬੈਠੇ ਕਿਹੜੀ ਫੁੱਲ ਚੀਅਰ ਕਰ ਰਹੀ ਹੈ, ਤੇ ਆ ਸਾਡੇ ਬੈਟਸਮੈਨ ਗਏ ਹੋਏ ਨੇ, ਬਾਕੀ ਦੂਜੀ ਟੀਮ ਦੇ ਫੀਲਡਿੰਗ ਕਰਦੇ ਨੇ। ਥੋੜੇ ਟਾਈਮ ਤੱਕ ਆਪਾਂ ਵੀ ਚੱਲਦੇ ਦੇਖਦੇ ਆ ਮਾਹੌਲ। ਦੂਜੀ ਟੀਮ ਨਾਲ ਪਨੀਰ ਦੀ ਬੈਟ ਲੱਗੀ ਹੋਈ ਹੈ, ਕਿਉਂਕਿ ਦੂਜੀ ਟੀਮ ਦੇ ਵਿੱਚ ਅੱਜ ਡਿਨਰ ਦੇ ਵਿੱਚ ਪਨੀਰ ਬਣਨਾ ਸੀ ਕਿ ਤੁਹਾਡਾ ਪਨੀਰ ਸਾਨੂੰ ਮਿਲੂਗਾ ਅਗਰ ਅਸੀਂ ਜਿੱਤ ਗਏ। ਬੜਾ ਫਨੀ ਮੋਮੈਂਟ ਹੋਇਆ ਪਿਆ ਪੂਰਾ ਮੈਚ ਦਾ। ਹਜੇ ਤੱਕ ਦੀ ਸਥਿਤੀ ਤਾਂ ਇਹ ਹੈ, ਜਿੱਦੇ ਦਿਸ ਰਿਹਾ ਮੈਚ ਦੇ ਵਿੱਚ ਆਊਟ ਤੇ ਆਊਟ, ਆਊਟ ਤੇ ਆਊਟ, ਠੋਕਰ ਖੇਣੇ ਤੇ ਰਨ ਵੀ ਬਹੁਤ ਜ਼ਿਆਦਾ ਬਣਾਏ ਹੋਏ ਨੇ। ਇਹ ਬੰਦੇ ਨੇ ਬੋਲਿੰਗ ਬਹੁਤ ਸੋਹਣੀ ਕੀਤੀ, ਇਹਨੇ ਵਿਕਟ ਲੈਤੀ ਇੱਕ, ਬਸ ਇੱਕ ਅੱਧੀ ਵਿਕਟ ਹੀ ਰਹਿ ਗਈ, ਹੁਣ ਤਾਂ ਜਿੱਤਣ ਵਾਲੇ ਹੀ ਆ। ਵਿਕਟ ਹੋਰ ਲੈ ਲਈ, ਸਿੱਧਾ ਵਿਕਟਾਂ ਤੇ ਗਈ। ਓਏ ਰੋਂਡੀ ਪਾਣ ਲੱਗੇ ਦੂਜੀ ਟੀਮ ਵਾਲੇ, ਕਹਿੰਦੇ ਨਾ ਆਊਟ ਨਹੀਂ ਹੈਗਾ, ਆਊਟ ਨਹੀਂ ਹੈਗਾ ਯਾਰ। ਇਹ ਰੌਂਡੀਆਂ ਤਾਂ ਪੂਰੀਆਂ ਚੱਲਦੀਆਂ ਹੁੰਦੀਆਂ ਆਪਣੇ ਮੈਚ ਤੇ, ਸਵਾਦ ਵੀ ਆ ਰੌਂਡੀਆਂ 'ਚ ਹੀ ਆਉਂਦਾ। ਲੋ ਫਿਰ ਫਾਈਨਲੀ ਮੈਚ ਜਿੱਤ ਹੀ ਗਏ, ਇਹਨਾਂ ਤੋਂ ਬਣੇ ਨਹੀਂ ਹੈਗੇ ਰਨ, ਤੀਹ ਰਨਾਂ ਨਾਲ ਜਿੱਤ ਗਏ ਅੱਠ ਓਵਰਾਂ ਦੇ ਮੈਚ 'ਚ ਤੇ ਪਨੀਰ ਦੀ ਬੈਟ ਜਿੱਤ ਗਏ। ਏ!
भाग गए रे, भाग गए।
ਪਕੜ ਲਓ, ਪਕੜ ਲਓ।
पनीर भी और दो सौ भी भाई। अरे अरे ये कैसे भागे लोग हैं यार।
Hello side side.
ਯਾਰ ਬੜੇ ਪਕੜੇ ਲੋਕ ਹੋ ਗਏ, ਪਨੀਰ ਨੂੰ ਮੁੱਕੀ ਗਏ, ਕਹਿੰਦੇ ਅਸੀਂ ਨਹੀਂ ਦੇ ਸਕਦੇ ਪਨੀਰ। ਗਲਤ ਗੱਲ ਹੈ ਡੇਵਿਡ ਭਾਈ।
अरे किसी में डालो पहले पनीर ला के दो।
ਹਾਂ ਪਹਿਲਾਂ ਪਨੀਰ, ਪਨੀਰ। ਯਾਰ ਟਰੈਕਿੰਗ ਕੰਪਨੀ ਵਾਲੇ ਤਾਂ ਕਾਫੀ ਵਧੀਆ ਨੇ ਯਾਰ ਸਾਡੇ ਵਾਲੇ। ਹੁਣ ਸੂਪ ਤਿਆਰ ਕਰਤਾ ਪਤਿੰਦਰਾ ਨੇ, ਦੇਖਦੇ ਹਾਂ ਸੂਪ ਕਿਹੋ ਜਿਹਾ ਬਣਿਆ।
हम लोग खाना टाल के गए थे, उन लोगों ने इतना बढ़िया किया था।
ਇਹ ਦੇਖੀਏ ਕਾਹਦਾ ਸੂਪ ਹੈ ਵੀਰੇ, किस चीज का सूप है?
ये वो लग रहा है।
वेज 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 ही होगा यहाँ पे तो, पता नहीं किस चीज का सूप है, ट्राई करके देखते हैं।
वेज।
वो भाई टमाटर स्वाद है यार सूप, एनर्जी वगैरह बढ़िया अपडेट हो जाएगी।
गलती से मिस्टेक, यही उम्र है, गलती से मिस्टेक।
ਲੋ ਬਈ, ਡਿਨਰ ਤਿਆਰ ਹੈ। ਕੈਂਪ ਦੇ ਵਿੱਚ ਸਾਰੇ ਬੰਦੇ ਇਕੱਠੇ ਹੋ ਗਏ। ਦਾਲ, ਰੋਟੀ ਤੇ ਸਬਜ਼ੀ ਹੈਗੀ ਆ ਸ਼ਿਮਲਾ ਮਿਰਚ ਤੇ ਗੋਭੀ ਦੀ ਤੇ ਆਲੂ।
अरे, गाना मैं गाता हूँ। आई थी सिंगल हड्डी रे, मरखा का हो रे ठड्डी रे, तारी कमर का कमरा हो रहा से। नाच करो यार, नाचो यार।
ਇਸ ਦੇ ਨਾਲ ਹੀ ਬੋਨਫਾਇਰ ਕਰਕੇ ਦਿਨ ਦੀ ਐਂਡਿੰਗ ਕੀਤੀ ਜਾਂਦੀ ਹੈ ਤੇ ਅਗਲੀ ਵੀਡੀਓ 'ਚ ਮਿਲਾਂਗੇ ਆਪਾਂ ਟਰੈਕਿੰਗ ਕਰਦੇ ਹੋਏ ਤੇ ਪਹੁੰਚਾਂਗੇ ਨਾਗਰੂ ਦੇ ਵਿੱਚ, ਜਿੱਥੇ ਕਿ ਸਾਨੂੰ ਸਭ ਨੂੰ ਸਨੋ ਸਟਾਰਮ ਮਿਲਦਾ ਹੈ। ਤੇ ਅਗਰ ਤੁਹਾਨੂੰ ਸੀਰੀਜ਼ ਵਧੀਆ ਲੱਗੀ ਤੇ ਸੀਰੀਜ਼ 'ਚ ਜੁੜਨਾ ਰਹਿ- ਜੁੜੇ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦੱਬ ਜਿਓ। ਅਗਰ ਇਹ ਵੀਡੀਓ ਵਧੀਆ ਦ- ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵਾਲਾ ਕੰਮ ਵੀ ਨਿਬੇੜ ਜਿਓ। ਬਾਕੀ ਅਗਰ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਿਓ। ਧੰਨਵਾਦ ਬਈ ਸਾਰਿਆਂ ਨੂੰ।